ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ।
ਸਤਿ ਸ਼੍ਰੀ ਅਕਾਲ।
ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਨਾਰ ਖੋਟੇ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਆ, ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਵਰਕ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਬਈ ਨਾਮ ਸੁਖਬੀਰ ਸਿੰਘ, ਪਿੰਡ ਨਾਲ ਖੋਟੇ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਅਠਾਨਵੇਂ ਇਕਤਾਲੀ ਬਿਆਸੀ ਚਾਰ ਤੇਰਾਂ।
ਠੀਕ ਹੈ ਵੀਰੇ, ਸੂਆ ਕਿੰਨਵਾਂ ਸੂਈ ਹੈ ਜੀ?
ਦੂਜਾ ਸੂਆ ਸੂਈ ਵੀਰੇ।
ਕਦੋਂ ਸੂਈ ਹੈ ਜੀ?
ਵੀਰੇ ਅੱਜ ਤੀਜਾ ਦਿਨ ਆ।
ਬੱਚਾ ਕੀ ਹੈ ਜੀ?
ਕੱਟੀ ਆ ਮਗਰ ਬਈ।
ਕੱਟੀ ਹੈ ਜੀ। ਠੀਕ, ਕੱਟੀ ਦਾ ਕੋਈ ਹੈਗਾ ਸੀਮਨ ਰਿਕਾਰਡ ਜੀ?
ਹਾਂ, ਨਹੀਂ ਬਈ, ਕੋਈ ਰਿਕਾਰਡ ਨਹੀਂ।
ਠੀਕ ਹੈ, ਜੀਰ ਦੀ ਡਨ ਹੈ ਜੀ, ਭਾਰ ਪਿੱਛੇ ਦੀ ਵੀ ਗਾਰੰਟੀ ਹੈ।
ਹਾਂ, ਓਕੇ ਆ ਬਈ ਜਮਾਂ। ਗਾਰੰਟੀ ਬਈ।
ਕਿੰਨਾ ਬੋਲਾ ਭਾਂਡੇ ਚ ਪਾਉਂਦੀ ਹੈ ਜੀ?
ਚਾਰ ਕਿਲੋ ਬਈ ਡੰਗ ਦਾ।
ਅੱਠ ਹੋ ਗਿਆ ਜੀ।
ਹਾਂਜੀ।
ਸਮੇਤ ਬੱਚਾ ਕਿ ਬਿਨਾਂ ਬੱਚੇ ਤੋਂ ਜੀ?
ਬਿਨਾਂ ਬੱਚੇ ਤੋਂ ਬਈ।
ਬਿਨਾਂ ਬੱਚੇ ਤੋਂ, ਯਾਨੀ ਦਸ ਕਿਲੋ ਦੇ ਆਸੇ-ਪਾਸੇ ਹੋ ਜਾਊਗਾ, ਦੋ ਦੋ ਢਾਈ ਕਿਲੋ ਬੱਚਾ ਪੀ ਜਾਂਦਾ।
ਹਾਂਜੀ ਬਈ, ਜਾਣੀ ਕਿ ਚਾਰ ਕੁ ਕਿਲੋ ਆਪਾਂ ਚੋਂਦੇ ਆ।
ਆਪਾਂ ਚੋਨੇ ਚੋਨੇ ਆ, ਅੱਠ ਕਿਲੋ ਬਾਲਟੀ ਚ ਪਾਉਂਦੇ।
ਹਾਂਜੀ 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 ਬਈ।
ਠੀਕ ਹੈ ਵੀਰੇ, ਕਿੰਨਾ ਭਾਜੀ ਦੁੱਧ ਜੀ?
ਦੁੱਧ ਬਈ ਸੇਵਾ ਤੇ ਬਾਕੀ ਪਾ ਦੂਗੀ ਬਾਰਾਂ ਤੇਰਾਂ ਕਿਲੋ ਦੁੱਧ ਆਰਾਮ ਨਾਲ ਪਾਊ ਝੋਟੀ।
ਬਾਕੀ ਸੇਵਾ ਦਾ ਜੀ।
ਹਾਂਜੀ, ਪੂਰੀ ਠੰਡੀ ਬਈ, ਗਾਰੰਟੀ ਗਾਰੰਟੀ ਬਈ।
ਠੰਡੀ ਹੈ ਜੀ ਪੂਰੀ, ਭਾਰ ਪਿੱਛੇ ਦੀ ਵੀ ਗਾਰੰਟੀ ਹੈ ਜੀ। ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਜੀ। ਸੂਆ ਬਾਈ ਦੱਸਦਾ ਕਿ ਦੂਜਾ ਸੂਈ ਹੈ ਜੀ, ਤੀਜਾ ਦਿਨ ਹੋ ਗਿਆ ਸੂਈ ਨੂੰ। ਬੱਚਾ ਮਗਰ ਬਹੁਤ ਚੰਗੀ ਕੱਟੀ ਆ, ਹਾਲਾਂਕਿ ਸੀਮਨ ਰਿਕਾਰਡ ਤਾਂ ਕੋਈ ਨਹੀਂ। ਗੋਲ ਪਿੱਠ ਪੂਰਾ, ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ, ਸੋਹਣਾ ਗਾਈਆਂ ਵਰਗਾ ਹਵਾਨਾ ਕਰਮ ਵਾਲੀ ਦਾ, ਫਿਟਨੈਸ ਵਾਲਾ। ਮੋੜ ਲਿਆਓ ਜੀ। ਬਾਈ ਦੱਸਦਾ ਕਿ ਬਿਨਾਂ ਬੱਚੇ ਤੋਂ ਆਪਾਂ ਅੱਠ ਕਿਲੋ ਬੋਲਾ ਚੋ ਲਈਦਾ। ਹੁਣ ਤੁਸੀਂ ਹਿਸਾਬ ਲਾ ਲਿਓ ਬਈ ਬੱਚਾ ਕਿਲੋ ਪਿਆਉਂਦੇ ਆ, ਦੋ ਪਿਆਉਂਦੇ ਜਾਂ ਤਿੰਨ ਪਿਆਉਂਦੇ, ਜਾਣੀ ਅੱਠ ਕਿਲੋ ਬਾਈ ਕਹਿੰਦਾ ਚੋਣ ਚੋਣ ਵਾਲਾ ਬਿਨਾਂ ਬੱਚੇ ਤੋਂ ਜੀ। ਬਾਕੀ ਫਾਇਦਾ ਤੁਹਾਡਾ ਇਹ ਵੀ ਹੋ ਜਾਣਾ ਕਿ ਬੱਚਾ ਤੁਹਾਨੂੰ ਮਗਰ ਕੱਟੀ ਮਿਲ ਜਾਣੀ ਹੈ, ਜੇ ਕੱਟਾ ਹੁੰਦਾ ਵੀਰੇ ਲੈ ਕੇ ਫਿਰ ਵੀ ਜਾਣਾ ਪੈਣਾ ਸੀਗਾ। ਬਾਕੀ ਚੰਗੀ ਹੈ ਝੋਟੀ, ਕੱਦ ਵਾਲੀ ਹੈ, ਵਜਨ ਵਾਲੀ ਹੈ। ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ, ਸੋਹਣਾ ਸਾਈਜ਼ ਹੈ ਥਣਾਂ ਦਾ, ਕੱਲਾ ਕੱਲਾ ਨਿਖੜਵਾ ਲੱਗਿਆ ਵਾ। ਬਾਕੀ ਫਿਟਨੈਸ ਵਾਲਾ ਹਵਾਨਾ ਜੀ। ਬਾਈ ਦੱਸਦਾ ਕਿ ਦੁੱਧ ਤਾਂ ਬਾਰਾਂ ਤੇਰਾਂ ਕਿਲੋ ਚਾਹੀਦਾ, ਬਾਕੀ ਦੁੱਧ ਹੁੰਦਾ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ। ਭਾਰ ਪਿੱਛੇ ਦੀ, ਥਣਾਂ ਦੀ, ਜੇਰ ਦੀ ਫੁੱਲ ਗਾਰੰਟੀ ਆ। ਤੇ ਡਿਮਾਂਡ ਕੀ ਰਹਿਣ ਵਾਲੀ ਜਾਇਜ਼ ਜੀ ਜਿਹੜੇ ਲੈਣੇ ਹੀ ਆ ਵੀਰੇ?
ਬਈ ਮੁੱਲ ਤਾਂ ਆਪਣਾ ਹੈਗਾ ਇੱਕ ਦਸ, ਲੱਖ ਦੀ ਦੇਣੀ ਆ, ਨੱਬੇ ਹਜ਼ਾਰ ਵਾਲਾ ਆਪਾਂ ਨੂੰ ਫੋਨ ਬਣਾ ਲਾਵੇ।
ਠੀਕ ਹੈ ਜੀ, ਠੀਕ, ਫਿਕਸ ਹੀ ਆ ਮੁੱਲ, ਕੱਲਾ ਛੋਟ ਛੱਪਾ ਹੀ ਹੋਊਗਾ।
ਹਾਂ, ਫਿਕਸ ਬਈ ਲੱਖ ਦੀ। ਹਾਂ, ਛੋਟ ਛੱਪਾ ਕਰ ਦਿਆਂਗੇ ਬਈ।
ਠੀਕ ਹੈ ਵੀਰੇ, ਜਿਸ ਬਾਈ ਦੀ ਗੱਲ ਸਹੀ ਹੈ। ਬਾਈ ਕਹਿੰਦਾ ਜੇ ਤਾਂ ਕਰਾਉਣਾ ਮੁੱਲ ਫਿਰ ਤਾਂ ਹੈਗਾ ਇੱਕ ਲੱਖ ਦਸ ਹਜ਼ਾਰ ਰੁਪਈਆ, ਲੱਖ ਰੁਪਈਏ ਦੀ ਛੱਡ ਦਾਂਗੇ, ਉਹਦੇ ਚੋਂ ਆਏ ਗਏ ਸੱਜਣ ਦਾ ਮਾਣ ਤਾਣ ਹੋ ਜਾਊਗਾ ਜੀ। ਨੱਬੇ ਹਜ਼ਾਰ ਵਾਲਾ ਕੋਈ ਵੀਰ ਫੋਨ ਵੀ ਨਾ ਲਾਵੇ, ਝੋਟੀ ਚੰਗੀ ਆ, ਬਾਕੀ ਭਾਅ ਵੀ ਜਾਇਜ਼ ਆ ਤੇ ਨਾਲ ਬੱਚਾ ਵੀ ਤੁਹਾਨੂੰ ਚੰਗਾ ਮਿਲ ਜਾਣਾ।
ਹਾਂਜੀ।
ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ, ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਧੰਨਵਾਦ।